ਉਹਨੇ ਜਦੋਂ ਖੋਲ੍ਹਿਆ, ਉਹਨਾਂ ਨੇ ਆਂਢ ਗੁਆਂਢ ਸਾਰਿਆਂ ਨੂੰ ਸੱਦਿਆ ਅਤੇ ਉਹ ਦਰਵਾਜ਼ਾ ਨਹੀਂ ਖੁੱਲ੍ਹਾ। ਫਿਰ ਉਹਨਾਂ ਨੇ ਉੱਪਰੋਂ ਪਿੱਛੋਂ ਦੀ ਛੱਤ ਥਾਣੀ ਆਣ ਕੇ ਦੇਖਿਆ ਅਤੇ ਫਿਰ ਸਾਡੇ ਇਹ ਦਰਵਾਜ਼ੇ ਸਾਰੇ ਖੁੱਲ੍ਹੇ ਸਨ। ਮੇਨ ਖਿੜਕੀ ਤੋੜ ਕੇ ਅੰਦਰ ਦਾਖਲ ਹੋਏ ਵਿਹੜੇ ਦੇ ਵਿੱਚ। ਉੱਥੋਂ ਇੱਕ ਜਾਲੀ ਵਾਲਾ ਦਰਵਾਜ਼ਾ ਤੋੜਿਆ ਕਮਰੇ ਦਾ। ਉੱਥੋਂ ਤਾਂ ਇੱਥੇ ਦਾਖਲ ਹੋ ਕੇ ਇਹ ਉਹਨਾਂ ਅਲਮਾਰੀ ਲੱਕੜ ਦੀ ਤੋੜੀ। ਇਹਦੇ ਵਿੱਚੋਂ ਉਹਨਾਂ ਨੇ ਥੋੜ੍ਹਾ ਕੈਸ਼ ਸੀ 50,000 ਰੁਪਈਆ, ਇੱਕ ਮੁੰਦਰੀ ਸੀ। ਮੇਰਾ ਨਾਮ ਪਰਮਿੰਦਰ ਸਿੰਘ ਭਾਟੀਆ ਜੀ।
ਹਾਂਜੀ।
ਅਸੀਂ ਕੱਲ੍ਹ ਆਪਣੇ, ਮੇਰੇ ਹਿਸਾਬ ਨਾਲ ਥੋੜ੍ਹੇ ਦਿਨ ਪਹਿਲਾਂ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ।
ਹਾਂਜੀ।
ਅਤੇ ਉਹਨਾਂ ਦੇ ਫੁੱਲ ਪਰਵਾਉਣ ਵਾਸਤੇ ਗੋਇੰਦਵਾਲ ਸਾਹਿਬ ਗਏ ਹੋਏ ਸੀ।
ਓਕੇ।
ਅਤੇ 10:30 ਵਜੇ ਸਵੇਰੇ ਅਸੀਂ ਗਏ ਹਾਂ। ਸ਼ਾਮੀ 6:15 ਵਜੇ ਜਦੋਂ ਅਸੀਂ ਆਏ ਹਾਂ, ਉਹ ਤੋਂ ਪਹਿਲਾਂ ਸਾਡੇ ਘਰ ਕੰਮ ਵਾਲੀ ਲੱਗੀ ਸੀ। ਉਹਨੇ ਬਾਹਰਲਾ ਮੇਨ ਦਰਵਾਜ਼ਾ ਆਣ ਕੇ ਖੋਲ੍ਹਿਆ, ਪਰ ਉਹ ਦਰਵਾਜ਼ਾ ਜਿਹੜਾ ਸਾਡਾ ਮੇਨ ਹੈ, ਉਹ ਅੰਦਰੋਂ ਲੌਕ ਸੀ। ਉਹਨੇ ਜਦੋਂ ਖੋਲ੍ਹਿਆ, ਉਹਨਾਂ ਨੇ ਆਂਢ ਗੁਆਂਢ ਸਾਰਿਆਂ ਨੂੰ ਸੱਦਿਆ ਅਤੇ ਉਹ ਦਰਵਾਜ਼ਾ ਨਹੀਂ ਖੁੱਲ੍ਹਾ। ਫਿਰ ਉਹਨਾਂ ਨੇ ਉੱਪਰੋਂ ਪਿੱਛੋਂ ਦੀ ਛੱਤ ਥਾਣੀ ਆਣ ਕੇ ਦੇਖਿਆ ਅਤੇ ਫਿਰ ਸਾਡੇ ਇਹ ਦਰਵਾਜ਼ੇ ਸਾਰੇ ਖੁੱਲ੍ਹੇ ਸਨ। ਫਿਰ ਓਨਾ ਚਿਰ ਨੂੰ ਅਸੀਂ ਵੀ ਘਰ ਆ ਗਏ ਸੀ। ਫਿਰ ਆਣ ਕੇ ਸਾਰਾ ਇਨਕੁਆਇਰੀ ਕੀਤੀ, ਦਰਵਾਜ਼ੇ ਸਾਰੇ ਖੁੱਲ੍ਹੇ ਹਨ। ਅੰਦਰ ਵੇਖਿਆ ਉਹਨਾਂ ਪਿੱਛੋਂ ਸਾਡੇ ਖਾਲੀ ਪਲਾਟ ਏ, ਉਹ ਪਲਾਟ ਥਾਣੀ ਰਸੋਈ ਦੇ ਵਿੱਚੋਂ ਦੀ ਉਹਨਾਂ ਨੇ ਮੇਨ ਖਿੜਕੀ ਤੋੜ ਕੇ ਅੰਦਰ ਦਾਖਲ ਹੋਏ ਵਿਹੜੇ ਦੇ ਵਿੱਚ। ਉੱਥੋਂ ਇੱਕ ਜਾਲੀ ਵਾਲਾ ਦਰਵਾਜ਼ਾ ਤੋੜਿਆ ਕਮਰੇ ਦਾ। ਉੱਥੋਂ ਤਾਂ ਇੱਥੇ ਦਾਖਲ ਹੋ ਕੇ ਇਹ ਉਹਨਾਂ ਅਲਮਾਰੀ ਲੱਕੜ ਦੀ ਤੋੜੀ। ਇਹਦੇ ਵਿੱਚੋਂ ਉਹਨਾਂ ਨੇ ਥੋੜ੍ਹਾ ਕੈਸ਼ ਸੀ 50,000 ਰੁਪਈਆ, ਇੱਕ ਮੁੰਦਰੀ ਸੀ, ਇੱਕ ਰਿੰਗ ਸੀ, ਇੱਕ ਐਪਲ ਦੀ ਵਾਚ ਸੀ। ਉਹਨੇ ਜਦੋਂ ਖੋਲ੍ਹਿਆ, ਉਹਨਾਂ ਨੇ ਆਂਢ ਗੁਆਂਢ ਸਾਰਿਆਂ ਨੂੰ ਸੱਦਿਆ ਅਤੇ ਉਹ ਦਰਵਾਜ਼ਾ ਨਹੀਂ ਖੁੱਲ੍ਹਾ। ਫਿਰ ਉਹਨਾਂ ਨੇ ਉੱਪਰੋਂ ਪਿੱਛੋਂ ਦੀ ਛੱਤ ਥਾਣੀ ਆਣ ਕੇ ਦੇਖਿਆ ਅਤੇ ਫਿਰ ਸਾਡੇ ਇਹ ਦਰਵਾਜ਼ੇ ਸਾਰੇ ਖੁੱਲ੍ਹੇ ਸਨ। ਮੇਨ ਖਿੜਕੀ ਤੋੜ ਕੇ ਅੰਦਰ ਦਾਖਲ ਹੋਏ ਵਿਹੜੇ ਦੇ ਵਿੱਚ। ਉੱਥੋਂ ਇੱਕ ਜਾਲੀ ਵਾਲਾ ਦਰਵਾਜ਼ਾ ਤੋੜਿਆ ਕਮਰੇ ਦਾ। ਉੱਥੋਂ ਤਾਂ ਇੱਥੇ ਦਾਖਲ ਹੋ ਕੇ ਇਹ ਉਹਨਾਂ ਅਲਮਾਰੀ ਲੱਕੜ ਦੀ ਤੋੜੀ। ਇਹਦੇ ਵਿੱਚੋਂ ਉਹਨਾਂ ਨੇ ਥੋੜ੍ਹਾ ਕੈਸ਼ ਸੀ 50,000 ਰੁਪਈਆ, ਇੱਕ ਮੁੰਦਰੀ ਸੀ। ਮੇਰਾ ਨਾਮ ਪਰਮਿੰਦਰ ਸਿੰਘ ਭਾਟੀਆ ਜੀ।
ਹਾਂਜੀ।
ਅਸੀਂ ਕੱਲ੍ਹ ਆਪਣੇ, ਮੇਰੇ ਹਿਸਾਬ ਨਾਲ ਥੋੜ੍ਹੇ ਦਿਨ ਪਹਿਲਾਂ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ।
ਹਾਂਜੀ।
ਅਤੇ ਉਹਨਾਂ ਦੇ ਫੁੱਲ ਪਰਵਾਉਣ ਵਾਸਤੇ ਗੋਇੰਦਵਾਲ ਸਾਹਿਬ ਗਏ ਹੋਏ ਸੀ।
ਓਕੇ।
ਅਤੇ 10:30 ਵਜੇ ਸਵੇਰੇ ਅਸੀਂ ਗਏ ਹਾਂ। ਸ਼ਾਮੀ 6:15 ਵਜੇ ਜਦੋਂ ਅਸੀਂ ਆਏ ਹਾਂ, ਉਹ ਤੋਂ ਪਹਿਲਾਂ ਸਾਡੇ ਘਰ ਕੰਮ ਵਾਲੀ ਲੱਗੀ ਸੀ। ਉਹਨੇ ਬਾਹਰਲਾ ਮੇਨ ਦਰਵਾਜ਼ਾ ਆਣ ਕੇ ਖੋਲ੍ਹਿਆ, ਪਰ ਉਹ ਦਰਵਾਜ਼ਾ ਜਿਹੜਾ ਸਾਡਾ ਮੇਨ ਹੈ, ਉਹ ਅੰਦਰੋਂ ਲੌਕ ਸੀ। ਉਹਨੇ ਜਦੋਂ ਖੋਲ੍ਹਿਆ, ਉਹਨਾਂ ਨੇ ਆਂਢ ਗੁਆਂਢ ਸਾਰਿਆਂ ਨੂੰ ਸੱਦਿਆ ਅਤੇ ਉਹ ਦਰਵਾਜ਼ਾ ਨਹੀਂ ਖੁੱਲ੍ਹਾ। ਫਿਰ ਉਹਨਾਂ ਨੇ ਉੱਪਰੋਂ ਪਿੱਛੋਂ ਦੀ ਛੱਤ ਥਾਣੀ ਆਣ ਕੇ ਦੇਖਿਆ ਅਤੇ ਫਿਰ ਸਾਡੇ ਇਹ ਦਰਵਾਜ਼ੇ ਸਾਰੇ ਖੁੱਲ੍ਹੇ ਸਨ। ਫਿਰ ਓਨਾ ਚਿਰ ਨੂੰ ਅਸੀਂ ਵੀ ਘਰ ਆ ਗਏ ਸੀ। ਫਿਰ ਆਣ ਕੇ ਸਾਰਾ ਇਨਕੁਆਇਰੀ ਕੀਤੀ, ਦਰਵਾਜ਼ੇ ਸਾਰੇ ਖੁੱਲ੍ਹੇ ਹਨ। ਅੰਦਰ ਵੇਖਿਆ ਉਹਨਾਂ ਪਿੱਛੋਂ ਸਾਡੇ ਖਾਲੀ ਪਲਾਟ ਏ, ਉਹ ਪਲਾਟ ਥਾਣੀ ਰਸੋਈ ਦੇ ਵਿੱਚੋਂ ਦੀ ਉਹਨਾਂ ਨੇ ਮੇਨ ਖਿੜਕੀ ਤੋੜ ਕੇ ਅੰਦਰ ਦਾਖਲ ਹੋਏ ਵਿਹੜੇ ਦੇ ਵਿੱਚ। ਉੱਥੋਂ ਇੱਕ ਜਾਲੀ ਵਾਲਾ ਦਰਵਾਜ਼ਾ ਤੋੜਿਆ ਕਮਰੇ ਦਾ। ਉੱਥੋਂ ਤਾਂ ਇੱਥੇ ਦਾਖਲ ਹੋ ਕੇ ਇਹ ਉਹਨਾਂ ਅਲਮਾਰੀ ਲੱਕੜ ਦੀ ਤੋੜੀ। ਇਹਦੇ ਵਿੱਚੋਂ ਉਹਨਾਂ ਨੇ ਥੋੜ੍ਹਾ ਕੈਸ਼ ਸੀ 50,000 ਰੁਪਈਆ, ਇੱਕ ਮੁੰਦਰੀ ਸੀ, ਇੱਕ ਰਿੰਗ ਸੀ, ਇੱਕ ਐਪਲ ਦੀ ਵਾਚ ਸੀ। ਉਹਨੇ ਜਦੋਂ ਖੋਲ੍ਹਿਆ, ਉਹਨਾਂ ਨੇ ਆਂਢ ਗੁਆਂਢ ਸਾਰਿਆਂ ਨੂੰ ਸੱਦਿਆ ਅਤੇ ਉਹ ਦਰਵਾਜ਼ਾ ਨਹੀਂ ਖੁੱਲ੍ਹਾ। ਫਿਰ ਉਹਨਾਂ ਨੇ ਉੱਪਰੋਂ ਪਿੱਛੋਂ ਦੀ ਛੱਤ ਥਾਣੀ ਆਣ ਕੇ ਦੇਖਿਆ ਅਤੇ ਫਿਰ ਸਾਡੇ ਇਹ ਦਰਵਾਜ਼ੇ ਸਾਰੇ ਖੁੱਲ੍ਹੇ ਸਨ। ਮੇਨ ਖਿੜਕੀ ਤੋੜ ਕੇ ਅੰਦਰ ਦਾਖਲ ਹੋਏ ਵਿਹੜੇ ਦੇ ਵਿੱਚ। ਉੱਥੋਂ ਇੱਕ ਜਾਲੀ ਵਾਲਾ ਦਰਵਾਜ਼ਾ ਤੋੜਿਆ ਕਮਰੇ ਦਾ। ਉੱਥੋਂ ਤਾਂ ਇੱਥੇ ਦਾਖਲ ਹੋ ਕੇ ਇਹ ਉਹਨਾਂ ਅਲਮਾਰੀ ਲੱਕੜ ਦੀ ਤੋੜੀ। ਇਹਦੇ ਵਿੱਚੋਂ ਉਹਨਾਂ ਨੇ ਥੋੜ੍ਹਾ ਕੈਸ਼ ਸੀ 50,000 ਰੁਪਈਆ, ਇੱਕ ਮੁੰਦਰੀ ਸੀ।
ਮੇਰਾ ਨਾਮ ਪਰਮਿੰਦਰ ਸਿੰਘ ਭਾਟੀਆ ਜੀ।
ਹਾਂਜੀ।
ਅਸੀਂ ਕੱਲ੍ਹ ਆਪਣੇ, ਮੇਰੇ ਹਿਸਾਬ ਨਾਲ ਥੋੜ੍ਹੇ ਦਿਨ ਪਹਿਲਾਂ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਅਤੇ ਉਹਨਾਂ ਦੇ ਫੁੱਲ ਪਰਵਾਉਣ ਵਾਸਤੇ ਗੋਇੰਦਵਾਲ ਸਾਹਿਬ ਗਏ ਹੋਏ ਸੀ।
ਹਾਂਜੀ। ਓਕੇ।
ਅਤੇ 10:30 ਵਜੇ ਸਵੇਰੇ ਅਸੀਂ ਗਏ ਹਾਂ। ਸ਼ਾਮੀ 6:15 ਵਜੇ ਜਦੋਂ ਅਸੀਂ ਆਏ ਹਾਂ, ਉਹ ਤੋਂ ਪਹਿਲਾਂ ਸਾਡੇ ਘਰ ਕੰਮ ਵਾਲੀ ਲੱਗੀ ਸੀ, ਉਹਨੇ ਬਾਹਰਲਾ ਮੇਨ ਦਰਵਾਜ਼ਾ ਆਣ ਕੇ ਖੋਲ੍ਹਿਆ, ਪਰ ਉਹ ਦਰਵਾਜ਼ਾ ਜਿਹੜਾ ਸਾਡਾ ਮੇਨ ਹੈ ਉਹ ਅੰਦਰੋਂ ਲੌਕ ਸੀ। ਉਹਨੇ ਜਦੋਂ ਖੋਲ੍ਹਿਆ, ਉਹਨਾਂ ਨੇ ਆਂਢ ਗੁਆਂਢ ਸਾਰਿਆਂ ਨੂੰ ਸੱਦਿਆ ਅਤੇ ਉਹ ਦਰਵਾਜ਼ਾ ਨਹੀਂ ਖੁੱਲ੍ਹਾ। ਫਿਰ ਉਹਨਾਂ ਨੇ ਉੱਪਰੋਂ ਪਿੱਛੋਂ ਦੀ ਛੱਤ ਥਾਣੀ ਆਣ ਕੇ ਦੇਖਿਆ ਅਤੇ ਫਿਰ ਸਾਡੇ ਇਹ ਦਰਵਾਜ਼ੇ ਸਾਰੇ ਖੁੱਲ੍ਹੇ ਸਨ। ਫਿਰ ਉਹਨਾਂ ਚਿਰ ਨੂੰ ਅਸੀਂ ਵੀ ਘਰ ਆ ਗਏ ਸੀ। ਫਿਰ ਆਣ ਕੇ ਸਾਰਾ ਇਨਕੁਆਇਰੀ ਕੀਤੀ, ਦਰਵਾਜ਼ੇ ਸਾਰੇ ਖੁੱਲ੍ਹੇ ਹਨ। ਅੰਦਰ ਵੇਖਿਆ ਉਹਨਾਂ ਪਿੱਛੋਂ ਸਾਡੇ ਖਾਲੀ ਪਲਾਟ ਏ, ਉਹ ਪਲਾਟ ਥਾਣੀ ਰਸੋਈ ਦੇ ਵਿੱਚੋਂ ਦੀ ਉਹਨਾਂ ਨੇ ਮੇਨ ਖਿੜਕੀ ਤੋੜ ਕੇ ਅੰਦਰ ਦਾਖਲ ਹੋਏ ਵਿਹੜੇ ਦੇ ਵਿੱਚ। ਉੱਥੋਂ ਇੱਕ ਜਾਲੀ ਵਾਲਾ ਦਰਵਾਜ਼ਾ ਤੋੜਿਆ ਕਮਰੇ ਦਾ, ਉੱਥੋਂ ਇੱਥੇ ਦਾਖਲ ਹੋ ਕੇ ਇਹ ਉਹਨਾਂ ਅਲਮਾਰੀ ਲੱਕੜ ਦੀ ਤੋੜੀ, ਇਹਦੇ ਵਿੱਚੋਂ ਉਹਨਾਂ ਨੇ ਥੋੜ੍ਹਾ ਕੈਸ਼ ਸੀ 50,000 ਰੁਪਈਆ, ਇੱਕ ਮੁੰਦਰੀ ਸੀ, ਇੱਕ ਰਿੰਗ ਸੀ, ਇੱਕ ਐਪਲ ਦੀ ਵਾਚ ਸੀ।